ਦੋਸਤੋ ਦੇਖੋ, ਮੇਰੇ ਕੋਲ ਨਾ ਇਹ 4 ਮੀਟਰ ਕੱਪੜਾ ਆ, ਠੀਕ ਹੈ। ਤੇ 4 ਮੀਟਰ ਕੱਪੜੇ ਦੇ ਵਿੱਚੋਂ ਆਪਾਂ ਇੱਕ ਸਲਵਾਰ ਦੀ ਕਟਿੰਗ ਕਰਨ ਲੱਗੇ ਆ, ਜਿਹਦੇ ਵਿੱਚੋਂ ਹੀ ਆਪਾਂ ਨੇ ਲਾਈਨਿੰਗ ਲਾਉਣੀ ਹੈ। ਜਿਵੇਂ ਕਿ ਤੁਸੀਂ ਇਹ ਸੂਟ ਮੈਂ ਤੁਹਾਨੂੰ ਲਾਈਵ ਵੀਡੀਓ ਦੇ ਵਿੱਚ ਦਿਖਾਇਆ ਸੀਗਾ, ਹੈ ਨਾ, ਦੇਖੋ, ਠੀਕ ਹੈ। ਤਾਂ ਇਹਦੀ ਕਟਿੰਗ ਆਪਾਂ ਨੇ ਕੀਤੀ ਨਹੀਂ ਸੀ, ਠੀਕ ਹੈ, ਇਹਦੀ ਕਟਿੰਗ ਆਪਾਂ ਨੇ ਕੀਤੀ ਨਹੀਂ ਸੀ। ਸੋ ਇਹਦੀ ਕਟਿੰਗ ਮੈਂ ਹੁਣ ਕਰਨ ਲੱਗੀ ਹਾਂ। ਇਹ ਸਲਵਾਰ ਦਾ ਕੱਪੜਾ ਆਪਾਂ ਨੂੰ 4 ਮੀਟਰ ਮਿਲਿਆ ਹੋਇਆ, 4 ਮੀਟਰ ਤੋਂ ਥੋੜ੍ਹਾ ਜਿਹਾ ਇਹ ਘੱਟ ਹੈ, ਠੀਕ ਹੈ। ਤਾਂ ਇਹ 4 ਮੀਟਰ ਕਿਉਂ ਮਿਲਦਾ ਆ? ਇਹ ਮਿਲਦਾ ਆ ਵੀ ਸੂਟ ਦੇ ਵਿੱਚ ਤੁਸੀਂ ਇਦਾਂ ਦੀ ਲਾਈਨਿੰਗ ਨਾਲ ਅਟੈਚ ਕਰ ਸਕਦੇ ਹੋ, ਠੀਕ ਹੈ। ਪਰ ਕਸਟਮਰ ਦੀ ਡਿਮਾਂਡ ਹੈ ਕਿ ਜਿਹੜੀ ਲਾਈਨਿੰਗ ਹੈ ਉਹ ਕਾਟਨ ਵਾਲੀ ਲਾਉਣੀ ਹੈ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੀ ਲਾਈਨਿੰਗ ਹੈ ਨਾ ਸਲਵਾਰ ਦੇ ਵਿੱਚ, ਸਲਵਾਰ ਵਾਲੀ ਹੀ ਲਾਈਨਿੰਗ ਆਪਾਂ ਅਟੈਚ ਕਰਾਂਗੇ। ਹੁਣ ਉਹ ਕਿੱਦਾਂ ਕਰਨੀ ਹੈ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਠੀਕ ਹੈ। ਹੁਣ ਤੁਹਾਡੇ ਕੋਲ ਵੀ ਕਈ ਵਾਰ ਸੂਟ ਇਦਾਂ ਦਾ ਆਉਂਦਾ ਹੋਊਗਾ ਜਿਹਦੇ ਨਾਲ ਕਿ ਸਲਵਾਰ ਦਾ ਕੱਪੜਾ ਜ਼ਿਆਦਾ ਹੁੰਦਾ, ਮਤਲਬ ਕਿ 4 ਮੀਟਰ, 0.75 4 ਮੀਟਰ ਤਕਰੀਬਨ ਇਦਾਂ ਕੱਪੜਾ ਆਉਂਦਾ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ, ਦੇਖੋ ਸਭ ਤੋਂ ਪਹਿਲਾਂ ਤਾਂ ਲੈਂਥ ਕੱਢ ਲੈਣੀ ਹੈ। ਸਲਵਾਰ ਦੀ ਲੈਂਥ ਮੇਰੇ ਕੋਲ ਤਕਰੀਬਨ ਤਿਆਰ ਹੈਗੀ ਹੈ ਜੀ, 34 ਇੰਚ ਲੈਂਥ ਰੈਡੀ ਹੈ, ਠੀਕ ਹੈ। ਤੇ ਉਹ ਮੈਂ ਅੱਗੇ ਇੱਕ ਸਿਲਾਈ ਲਾਈ ਹੋਈ ਹੈ ਤਕਰੀਬਨ 34.5 ਇੰਨੀ ਕੁ ਸਲਵਾਰ ਦੀ ਲੈਂਥ ਰੈਡੀ ਕਰਨੀ ਹੈ। ਤੇ ਆਪਾਂ ਇਹਦੀ ਕਟਿੰਗ ਕਰਾਂਗੇ ਜੀ 30.5 ਇੰਚ, ਠੀਕ ਹੈ। 30.5 ਇੰਚ ਆਪਾਂ ਕਟਿੰਗ ਕਰਦੇ ਹਾਂ ਤਾਂ ਸਲਵਾਰ ਦੀ ਲੈਂਥ ਜਿਹੜੀ ਹੈਗੀ ਆਪਣੇ ਕੋਲ 34.5 ਰੈਡੀ ਹੋ ਜੂਗੀ, ਠੀਕ ਹੈ, ਕਿਉਂਕਿ 5 ਇੰਚ ਦੀ ਤਿਆਰ ਬੈਲਟ ਹੋਏਗੀ। ਤੇ 30.5 ਤੇ ਆਪਾਂ ਨਿਸ਼ਾਨ ਲਗਾ ਕੇ, ਠੀਕ ਹੈ, ਪੱਲਿਆਂ ਦਾ ਕੱਪੜਾ ਕਟਿੰਗ ਕਰ ਲੈਣਾ, ਠੀਕ ਹੈ। ਹੁਣ ਇਹਦੇ ਵਿੱਚੋਂ, ਕਿਉਂਕਿ ਇਹਦੇ ਵਿੱਚੋਂ ਹੀ ਆਪਾਂ ਨੇ ਪੱਲਿਆਂ ਨੂੰ ਬੈਲਟ ਲਾਉਣੀ ਹੈ। ਔਰ ਦੇਖੋ ਮੈਂ ਤੁਹਾਨੂੰ ਦੱਸਦੀ ਹਾਂ, ਪਹਿਲਾਂ ਤਾਂ ਇਹ ਪੀਸ ਦੇਖ ਲਿਆ ਤੁਸੀਂ, ਠੀਕ ਹੈ। ਹੁਣ ਇਹ ਨਾਰਮਲ ਸਲਵਾਰ ਦੇ ਵਾਂਗ ਹੀ ਆਪਾਂ ਕਟਿੰਗ ਕਰ ਰਹੇ ਹਾਂ, ਠੀਕ ਹੈ। ਆ ਦੇਖੋ 6.5 ਇੰਚ ਹੈ ਤੇ ਬੈਲਟ ਦੀ ਲੈਂਥ ਆਪਾਂ ਨੇ ਕੱਟਣੀ ਹੈਗੀ ਹੈ ਜੀ 8 ਇੰਚ, ਠੀਕ ਹੈ। ਇਹ 8 ਇੰਚ ਆਪਣੇ ਕੋਲ ਇੱਧਰੋਂ ਬਚ ਗਿਆ, ਠੀਕ ਹੈ। ਹੁਣ ਇਹ ਪੱਲੇ ਮੋੜ ਲਏ ਆਪਾਂ ਨੇ 12 ਇੰਚ ਤੱਕ, ਬਾਕੀ ਅੱਗੇ ਆਪਣੇ ਕੋਲ ਬੈਲਟ ਬਚ ਗਈ, ਠੀਕ ਹੈ। ਆ ਦੇਖੋ ਹੁਣ ਇਹ ਬੈਲਟ ਬਚ ਗਈ, ਬੈਲਟ ਆਪਾਂ ਨੇ ਇਹਨੂੰ ਲਾਉਣੀ ਹੈ ਜੀ 24 ਇੰਚ, ਠੀਕ ਹੈ। ਤੇ ਆਪਾਂ ਇਸ ਨੂੰ 26 ਇੰਚ ਕਟਿੰਗ ਕਰ ਲੈਣਾ, ਠੀਕ ਹੈ। 2 ਇੰਚ ਐਕਸਟਰਾ ਕਟਿੰਗ ਕਰ ਰਹੇ ਹਾਂ। ਹੁਣ ਇਹਦੇ ਵਿੱਚ ਪੱਲੇ ਔਰ ਬੈਲਟ ਜਿਹੜੇ ਹੈਗੇ ਆ ਉਹ ਡਬਲ ਪੈਣਗੇ, ਠੀਕ ਹੈ। ਤੇ ਸਿੰਗਲ ਆਪਾਂ ਨੇ ਕੱਟ ਲਏ ਆ, ਠੀਕ ਹੈ, ਪੱਲੇ ਕੱਟ ਲਏ ਆ, ਬੈਲਟ ਕੱਟ ਲਏ ਆ।
ਉਸ ਤੋਂ ਬਾਅਦ ਦੇਖੋ ਹੁਣ ਇਹਨੂੰ ਆਪਾਂ ਵਿੱਚੋਂ ਕੱਟ ਦੇਣਾ, ਠੀਕ ਹੈ, ਕਿਉਂਕਿ ਇਹ ਇੱਧਰੋਂ ਡਬਲ ਹੈ, ਇਹਨੂੰ ਤੁਸੀਂ ਕੱਟ ਲੈਣਾ। ਇਹ ਅੱਜ ਦੀ ਆਪਣੀ ਪਹਿਲੀ ਕਲਾਸ ਰਹੇਗੀ, ਠੀਕ ਹੈ, ਸਲਵਾਰ ਦੀ ਕਟਿੰਗ ਦੀ। ਹੁਣ ਇਹਨੂੰ ਆਪਾਂ ਸਾਈਡ ਤੇ ਕਰ ਦੇਵਾਂਗੇ, ਠੀਕ ਹੈ ਜੀ, ਸਾਈਡ ਤੇ ਹੋ ਗਿਆ ਇਹ। ਹੁਣ ਇਸ ਤੋਂ ਬਾਅਦ, ਠੀਕ ਹੈ, ਅੱਗੇ ਜਿਹੜਾ ਕੱਪੜਾ ਇਹ ਬਚ ਗਿਆ, ਠੀਕ ਹੈ, ਅੱਗੇ ਜਿਹੜਾ ਕੱਪੜਾ ਇਹ ਬਚ ਗਿਆ, ਇਹਦੇ ਵਿੱਚੋਂ ਆਪਾਂ ਨੇ ਇੱਕ ਹੋਰ, ਠੀਕ ਹੈ, ਪੱਲੇ ਔਰ ਬੈਲਟ ਇਦਾਂ ਹੀ ਕੱਢ ਲੈਣੀ ਆ, ਠੀਕ ਹੈ, ਕਿਉਂਕਿ ਕੱਪੜਾ ਆਪਣੇ ਕੋਲ ਕਾਫੀ ਹੈ, 4 ਮੀਟਰ ਦੇ ਕਰੀਬ ਆਪਣੇ ਕੋਲ ਕੱਪੜਾ ਆਇਆ ਨਾ ਇਹ, ਠੀਕ ਹੈ। ਤੇ ਇਦਾਂ ਹੀ ਆਪਾਂ ਨੇ ਇਹ ਬੈਲਟ ਦੇਖੋ ਉਰੇ ਰੱਖ ਲੈਣੀ ਹੈ ਇਹਦੇ ਉੱਪਰ, ਠੀਕ ਹੈ ਜੀ। ਤੇ ਇਦਾਂ ਹੀ ਪੱਲੇ, ਹੁਣ ਇਹ ਡਬਲ ਆਪਾਂ ਨੇ ਕੱਢ ਲੈਣਾ ਇਹਦੇ ਵਿੱਚੋਂ, ਠੀਕ ਹੈ। ਪੱਲੇ ਔਰ ਬੈਲਟ ਆਪਣੇ ਇਹਦੇ ਵਿੱਚੋਂ ਨਿਕਲ ਜਾਣਗੇ। ਅੱਗੇ ਜਿਹੜਾ ਕੱਪੜਾ ਬਚੇਗਾ ਉਹਦੇ ਵਿੱਚੋਂ ਆਪਾਂ ਨੇ ਕੁੰਦੇ ਕਟਿੰਗ ਕਰ ਲੈਣੀ ਹੈ, ਠੀਕ ਹੈ। ਇਹ ਦੇਖੋ ਸੇਮ ਉਸੇ ਤਰੀਕੇ ਦੇ ਨਾਲ ਆਪਾਂ ਰੱਖਾਂਗੇ ਇਹਨੂੰ, ਕਿਉਂਕਿ ਇਹਦੇ ਵਿੱਚ ਕੁੰਦੇ ਔਰ ਪੱਲੇ ਆਪਾਂ ਡਬਲ ਕਿਉਂ ਕੱਟ ਰਹੇ ਹਾਂ, ਕਿਉਂਕਿ ਇਹੀ ਲਾਈਨਿੰਗ ਹੈ, ਠੀਕ ਹੈ, ਇਹੀ ਮੇਨ ਫੈਬਰਿਕ ਹੈ, ਇਹੀ ਲਾਈਨਿੰਗ ਹੈ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਲੈਂਥ ਐਕਸਟਰਾ ਰੱਖਾਂਗੇ, ਠੀਕ ਹੈ। ਜਦੋਂ ਤੁਸੀਂ ਕਾਟਨ ਵਾਲੀ ਲਾਈਨਿੰਗ ਕੱਟਦੇ ਹੋ, ਠੀਕ ਹੈ, ਉਹਦੇ ਵਿੱਚ ਤੁਸੀਂ 1 ਇੰਚ ਲਾਈਨਿੰਗ ਦੀ ਚੌੜਾਈ ਔਰ ਲੈਂਥ ਵੱਧ ਰੱਖਿਆ ਕਰੋ, ਕਿਉਂਕਿ ਬਾਅਦ ਚ ਲਾਈਨਿੰਗ ਜਿਹੜੀ ਹੈਗੀ ਹੈ ਇਕੱਠੀ ਹੋ ਜਾਂਦੀ ਹੈ, ਠੀਕ ਹੈ। ਤੇ ਇਹ ਕੱਪੜਾ ਬਿਲਕੁਲ ਬਰਾਬਰ ਹੈ, ਸੇਮ ਹੈ, ਤਾਂ ਇਹਦੇ ਵਿੱਚ ਆਪਾਂ ਐਕਸਟਰਾ ਨਹੀਂ ਰੱਖਾਂਗੇ, ਠੀਕ ਹੈ। ਹੁਣ ਪਹਿਲਾਂ ਦੇ ਵਾਂਗ ਇੱਦਾਂ, ਠੀਕ ਹੈ ਜੀ, ਇਹ ਤੁਹਾਡੀ ਬੈਲਟ ਹੋ ਗਈ, ਡਬਲ ਬੈਲਟ ਹੋ ਗਈ ਔਰ ਡਬਲ ਪੱਲੇ, ਠੀਕ ਹੈ। ਆਪਾਂ ਨੇ ਇਹੀ ਯੂਜ਼ ਕਰ ਲਿਆ। ਇਹਦੇ ਨਾਲ ਕੀ ਹੋਊਗਾ, ਇੱਕ ਤਾਂ ਸਲਵਾਰ ਦੀ ਤੁਹਾਡੀ ਮਜ਼ਬੂਤੀ ਹੋ ਜੂਗੀ, ਠੀਕ ਹੈ ਜੀ, ਤੇ ਇੱਕ ਤੁਹਾਡੀ ਲਾਈਨਿੰਗ ਵੀ ਤੁਹਾਨੂੰ ਨਹੀਂ ਲੈਣੀ ਪਏਗੀ। ਉਹ ਤੁਸੀਂ ਕਮੀਜ਼ ਵਾਸਤੇ ਕਾਟਨ ਦੀ ਤੁਸੀਂ ਲੈਣਾ ਚਾਹੁੰਦੇ ਹੋ, ਕਾਟਨ ਦੀ ਯੂਜ਼ ਕਰ ਲੈਣਾ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਸਲਵਾਰ ਦੀ ਹੀ ਯੂਜ਼ ਕਰਾਂਗੇ, ਕਿਉਂਕਿ ਇਹ ਕੱਪੜਾ ਥੋੜ੍ਹਾ ਜਿਹਾ ਹਲਕਾ ਆ ਤਾਂ ਇਹਦਾ ਨਹੀਂ ਪਤਾ ਚੱਲਦਾ, ਠੀਕ ਹੈ। ਹੁਣ ਇਹ ਤੁਹਾਡੇ ਪੱਲੇ ਔਰ ਬੈਲਟ, ਡਬਲ ਪੱਲੇ ਔਰ ਡਬਲ ਬੈਲਟ, ਠੀਕ ਹੈ, ਦੋਨੋਂ ਚੀਜ਼ਾਂ ਆਪਾਂ ਨੇ ਕਟਿੰਗ ਕਰ ਲਈਆਂ। ਇਹੀ ਲਾਈਨਿੰਗ ਹੈ, ਇਹੀ ਮੇਨ ਫੈਬਰਿਕ ਹੈ, ਠੀਕ ਹੈ। ਹੁਣ ਅੱਗੇ ਜਿਹੜਾ ਕੱਪੜਾ ਬਚ ਗਿਆ ਇਸ ਨੂੰ ਆਪਾਂ ਇੱਦਾਂ ਫੋਲਡ ਕਰ ਲੈਣਾ, ਠੀਕ ਹੈ ਜੀ। ਪੱਲੇ ਬੈਲਟ ਨਿਕਲ ਚੁੱਕਿਆ, ਆਪਾਂ ਨੂੰ ਮੂਰੀਆਂ ਦਾ ਕੱਪੜਾ ਚਾਹੀਦਾ, ਠੀਕ ਹੈ। ਇਹ ਆਪਾਂ ਸਾਈਡ ਤੇ ਕਰ ਲੈਣਾ। ਤੇ ਹੁਣ ਇਹਦੀ ਲੈਂਥ ਤੇ ਜਿਹੜੀ ਦੇਖੋ ਮੈਂ ਇੱਦਾਂ ਵਿਛਾ ਰਹੀ ਹਾਂ ਆਪਣੇ ਵੱਲ ਮੂੰਹ ਕਰਕੇ, ਠੀਕ ਹੈ।
ਕੰਨੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ, ਠੀਕ ਹੈ ਜੀ। ਹੁਣ ਇਹਦੀ ਲੈਂਥ ਮੈਂ ਆਪਣੇ ਵੱਲ ਮੂੰਹ ਕਰਕੇ ਵਿਛਾ ਲਈ ਹੈ, ਠੀਕ ਹੈ। ਕੰਨੀਆਂ ਤੁਹਾਨੂੰ ਉੱਪਰ ਥੱਲੇ ਨਜ਼ਰ ਆ ਰਹੀਆਂ ਹੋਣਗੀਆਂ। ਤੇ ਕਿੰਨੀ ਲੈਂਥ ਕਟਿੰਗ ਕਰਨੀ ਹੈ ਜੀ ਆਪਾਂ ਨੇ ਇਹਦੀ? ਆਪਾਂ ਨੇ ਲੈਂਥ ਕਟਿੰਗ ਕਰਨੀ ਹੈ ਇਸ ਦੀ 30.5 ਇੰਚ, ਠੀਕ ਹੈ। ਤੇ ਪੌਂਚਿਆਂ ਦੇ ਉੱਪਰ ਆਪਾਂ ਨੇ ਇਹਦਾ ਬਣਾਉਣਾ ਡਿਜ਼ਾਈਨ, ਠੀਕ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਤਕਰੀਬਨ 4 ਇੰਚ ਕੱਪੜਾ ਇਦਾਂ ਕਟਿੰਗ ਕਰ ਲੈਣਾ, ਠੀਕ ਹੈ, ਕਿਉਂਕਿ ਪੌਂਚਿਆਂ ਵਾਸਤੇ ਆਪਣੇ ਕੋਲ ਕੱਪੜਾ ਹੈ ਨਹੀਂ, ਤੇ ਜੇ ਆਪਣੇ ਕੋਲ ਕੱਪੜਾ ਨਹੀਂ ਹੋਏਗਾ ਤਾਂ ਫਿਰ ਆਪਾਂ ਡਿਜ਼ਾਈਨ ਕਿੱਦਾਂ ਬਣਾਵਾਂਗੇ। ਆਪਾਂ ਨੇ ਮੂਰੀਆਂ ਨਾ ਡਿਜ਼ਾਈਨ ਵਾਲੀਆਂ ਬਣਾਉਣੀਆਂ ਨੇ ਤੇ ਬੁਕਰਮ ਫੋਲਡ ਕਰਕੇ ਉੱਪਰਲੀ ਸਾਈਡ ਕੱਢਾਂਗੇ ਆਪਾਂ, ਠੀਕ ਹੈ। ਅੱਜ ਕੱਲ੍ਹ ਇੱਕ ਟ੍ਰੈਂਡ ਦੇ ਵਿੱਚ ਡਿਜ਼ਾਈਨ ਚੱਲ ਰਿਹਾ। ਲਓ ਜੀ, ਠੀਕ ਹੈ, ਇਹ ਕੱਪੜਾ ਆਪਾਂ ਨੇ ਮੂਰੀਆਂ ਵਾਸਤੇ ਕਟਿੰਗ ਕਰ ਲਿਆ, ਇਹਨੂੰ ਸਾਈਡ ਤੇ ਰੱਖ ਲੈਣਾ, ਠੀਕ ਹੈ। ਹੁਣ ਆਪਾਂ ਇਹਦੇ ਕੁੰਦੇ ਕੱਢਣੇ ਆ ਬਾਕੀ ਕੱਪੜੇ ਦੇ ਵਿੱਚੋਂ, ਠੀਕ ਹੈ। ਪੱਲੇ ਔਰ ਬੈਲਟ ਆਪਣੇ ਨਿਕਲ ਚੁੱਕਿਆ ਉਹ ਡਬਲ, ਠੀਕ ਹੈ। ਹੁਣ ਦੇਖੋ ਇਹ ਲੰਬਾਈ ਹੈ, ਠੀਕ ਹੈ। ਮੈਂ ਇੱਧਰ ਨੂੰ ਵਿਛਾਇਆ ਹੋਇਆ ਕੱਪੜਾ, ਤੁਹਾਨੂੰ ਮੈਂ ਇੱਕ ਵਾਰ ਦੱਸ ਚੁੱਕੀ ਹਾਂ, ਠੀਕ ਹੈ ਜੀ। ਹੁਣ 30.5 ਇੰਚ ਤੇ 2.5 ਇੰਚ ਦਾ ਇੱਕ ਨਿਸ਼ਾਨ ਲਗਾ ਲੈਣਾ, ਠੀਕ ਹੈ। ਅੱਗੇ ਆਸਣ ਆਪਣੇ ਕੋਲ ਕਿੰਨਾ ਬਚਦਾ ਜੀ? ਆਸਣ ਆਪਣੇ ਕੋਲ ਬਚਦਾ 8.5 ਇੰਚ। ਆਸਣ ਆਪਾਂ ਵਿੱਚੋਂ ਕੱਢਾਂਗੇ, ਠੀਕ ਹੈ। ਹੁਣ ਇੱਕ ਲੈਂਥ ਇੱਧਰੋਂ ਲੈਣੀ ਹੈ 30.5 ਇੰਚ ਤੇ, ਠੀਕ ਹੈ, ਤੇ ਉਰੇ ਹੀ ਆਪਾਂ ਨੇ 2.5 ਇੰਚ ਦਾ ਨਿਸ਼ਾਨ ਲਗਾ ਦੇਣਾ। ਆਸਣ ਆਪਣੇ ਕੋਲ ਅੱਗੇ ਘੱਟ ਹੈ, ਠੀਕ ਹੈ। ਹੁਣ ਇਹ ਦੋਨੋਂ ਨਿਸ਼ਾਨ ਤੁਸੀਂ ਇਦਾਂ ਮਿਲਾ ਲੈਣੇ ਆ, ਠੀਕ ਹੈ। ਬਾਕੀ ਇਹ ਜਿਹੜੀ ਆਪਾਂ ਨੇ ਡਬਲ ਕਟਿੰਗ ਕੀਤੀ ਹੈ ਨਾ ਪੱਲੇ, ਠੀਕ ਹੈ, ਇਹ ਵਿੱਚ ਆਪਾਂ ਨੂੰ ਕਮੀਜ਼ ਵਾਸਤੇ ਲਾਈਨਿੰਗ ਦਿੱਤੀ ਹੁੰਦੀ ਆ, ਪਰ ਉਹ ਪੂਰੀ ਨਹੀਂ ਹੁੰਦੀ, ਐਕਸਟਰਾ ਕੱਪੜਾ ਉਹ ਦਿੰਦੇ ਆ, ਬਟ ਉਹਦੇ ਨਾਲ ਕੀ ਹੁੰਦਾ ਕਿ ਬਾਜੂ ਵਾਸਤੇ ਫਿਰ ਲਾਈਨਿੰਗ ਨਹੀਂ ਬਚਦੀ, ਸਲਵਾਰ ਵੀ ਹਲਕੀ ਬਣਦੀ ਹੈ। ਇਸ ਕਰਕੇ ਆਪਾਂ ਨੇ ਇਹੀ ਲਾਈਨਿੰਗ ਇਹਦੇ ਵਿੱਚ ਯੂਜ਼ ਕਰ ਲਈ, ਸਲਵਾਰ ਵਾਲੀ ਹੀ, ਠੀਕ ਹੈ। ਤੇ ਇਹ ਲਾਈਨਿੰਗ ਕੋਈ ਲਗਵਾਉਂਦਾ ਵੀ ਨਹੀਂ ਹੈਗਾ ਸੂਟਾਂ ਦੇ ਵਿੱਚ, ਫਿਰ ਕਾਟਨ ਦੀ ਹੀ ਲਾਈਨਿੰਗ ਜਿਹੜੀ ਹੈਗੀ ਉਹ ਲੱਗਦੀ ਹੈ, ਇਹਦੇ ਨਾਲ ਫਿਟਿੰਗ ਵੀ ਸਹੀ ਨਹੀਂ ਆਉਂਦੀ, ਠੀਕ ਹੈ। ਆਹ ਦੇਖੋ, ਹੁਣ ਕੁੰਦੇ ਆਪਾਂ ਨੇ ਕਟਿੰਗ ਕਰ ਲਏ। ਕੁੰਦੇ ਕਟਿੰਗ ਕਰਨ ਤੋਂ ਬਾਅਦ ਇਹਨਾਂ ਨੂੰ ਆਪਾਂ ਬਰਾਬਰ ਰੱਖ ਲੈਣਾ, ਠੀਕ ਹੈ। ਹੁਣ ਆਸਣ ਪੂਰਾ ਕਰਨਾ ਆਪਾਂ ਨੇ ਠੀਕ ਹੈ। ਦੇਖੋ ਜੀ, ਹੁਣ ਦੇਖੋ ਮੈਂ ਇੱਕ ਵਾਰ ਇਦਾਂ ਘੁਮਾ ਕੇ ਰੱਖ ਦਿੰਦੀ ਹਾਂ, ਠੀਕ ਹੈ। ਹੁਣ ਇਹ ਤੁਹਾਨੂੰ ਆਸਣ ਜਿਹੜਾ ਹੈਗਾ ਨਜ਼ਰ ਆ ਰਿਹਾ ਹੋਊਗਾ ਵੀ ਇਸ ਸਾਈਡ ਆਸਣ ਹੈ, ਆਸਣ ਆਪਣੇ ਕੋਲ ਘੱਟ ਹੈ, ਠੀਕ ਹੈ। ਤਾਂ ਜਿੰਨਾ ਤੁਹਾਨੂੰ ਆਸਣ ਚਾਹੀਦਾ, ਠੀਕ ਹੈ। ਹੁਣ ਜਿਵੇਂ ਆ ਦੇਖੋ, ਇੱਥੇ ਇੰਚੀ ਟੇਪ ਰੱਖ ਲੈਣਾ ਤੁਸੀਂ, ਠੀਕ ਹੈ ਜੀ। ਆਸਣ ਵਾਲੀ ਸਾਈਡ ਇਹ ਆਸਣ ਆਪਣੇ ਕੋਲ ਹੈਗਾ ਜੀ 8.5, ਠੀਕ ਹੈ, ਤੇ ਆਪਾਂ ਨੂੰ ਚਾਹੀਦਾ ਜੀ 10.5, ਠੀਕ ਹੈ। ਹੁਣ ਤੁਸੀਂ 9 ਆਸਣ ਰੱਖਣਾ ਆਪਣਾ, 10 ਰੱਖਣਾ, ਠੀਕ ਹੈ, ਜਿੱਥੇ ਤੁਹਾਡਾ ਆਸਣ ਪੂਰਾ ਹੁੰਦਾ, ਠੀਕ ਹੈ ਜੀ। ਆਪਾਂ ਇੱਥੋਂ ਕਟਿੰਗ ਕਰਾਂਗੇ, ਇੱਥੇ ਆਪਣਾ ਆਸਣ ਪੂਰਾ ਹੋ ਰਿਹਾ, ਠੀਕ ਹੈ ਜੀ, ਇੱਦਾਂ, ਠੀਕ ਹੈ। ਹੁਣ ਮੋਰੀਆਂ ਜੋੜਨ ਵਾਸਤੇ ਕੱਪੜਾ ਆਪਣੇ ਕੋਲ ਬਚ ਇਹ ਵੀ ਜਾਣਾ ਸੀ, ਠੀਕ ਹੈ, ਪਰ ਆਪਾਂ ਨੇ ਪਹਿਲਾਂ ਐਕਸਟਰਾ ਕੱਢ ਲਿਆ ਇਸ ਕਰਕੇ ਕਿਉਂਕਿ ਆਪਾਂ ਨੇ ਡਿਜ਼ਾਈਨ ਜਿਹੜਾ ਹੈਗਾ ਉੱਪਰ ਕੱਢਣਾ। ਤਾਂ ਫਿਰ ਆਹ ਦੇਖੋ, ਇੱਕ ਦੇ ਵਿੱਚ ਇਹ ਜੁਆਇੰਟ ਹੈ, ਕਿਉਂਕਿ ਮੈਨੂੰ ਪਤਾ ਸੀ ਕਿ ਨਿਕਲ ਜਾਣਾ ਇੱਧਰੋਂ ਕੱਪੜਾ, ਕਿਉਂਕਿ ਫਿਰ ਇਹਦੇ ਵਿੱਚ ਜੁਆਇੰਟ ਆ ਰਿਹਾ ਸੀ, ਉਹ ਮੂਰੀ ਦੇ ਉੱਪਰ ਨਜ਼ਰ ਆਉਣਾ ਸੀ। ਇਹ ਕੱਪੜਾ ਆਪਾਂ ਨੇ ਉੱਪਰ ਪਲਟਣਾ, ਠੀਕ ਹੈ, ਮੂਰੀ ਦੇ, ਕਿਉਂਕਿ ਉੱਪਰ ਡਿਜ਼ਾਈਨ ਬਣਾਵਾਂਗੇ ਆਪਾਂ। ਲਓ ਜੀ, ਠੀਕ ਹੈ, ਸਲਵਾਰ ਦੀ ਕਟਿੰਗ ਤਾਂ ਹੋ ਚੁੱਕੀ ਹੈ ਆਪਣੀ ਕੰਪਲੀਟ। ਤੇ ਆਹ ਦੇਖੋ, ਠੀਕ ਹੈ, ਦੇਖ ਲਿਆ ਤੁਸੀਂ, ਇਹ ਡਬਲ ਪੱਲੇ ਕੱਟੇ ਹੋਏ ਆ, ਠੀਕ ਹੈ। ਇਹ ਸਭ ਤੋਂ ਪਹਿਲੀ ਆਪਣੀ ਵੀਡੀਓ ਰਹੇਗੀ, ਠੀਕ ਹੈ, ਜਿਹਦੇ ਵਿੱਚ ਕਿ ਆਪਾਂ ਨੇ ਬੈਲਟ ਔਰ ਪੱਲਿਆਂ ਦੇ ਵਿੱਚ ਲਾਈਨਿੰਗ ਅਟੈਚ ਕਰਨੀ ਹੈ। ਇਹਦੀ ਸਟਿਚਿੰਗ ਵੀ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸੂੰਗੀ। ਸਟਿਚਿੰਗ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਠੀਕ ਹੈ, ਕਿਉਂਕਿ 100 ਵੀਡੀਓਜ਼ ਆਪਣੇ ਚੈਨਲ ਤੇ ਆਉਣ ਵਾਲੀਆਂ ਨੇ, ਜਿਨ੍ਹਾਂ ਦੇ ਵਿੱਚ ਡੇਲੀ ਤੁਹਾਨੂੰ ਇੱਕ ਇੱਕ ਚੀਜ਼ ਦੀ ਕਟਿੰਗ ਔਰ ਸਟਿਚਿੰਗ ਜਿਹੜੀ ਕਿ ਹੈ ਧਿਆਨ ਦੇ ਨਾਲ ਸਿਖਾਈ ਜਾਏਗੀ, ਠੀਕ ਹੈ। ਸੋ ਅੱਜ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਇਹ ਹੈਗੀ ਹੈ ਕਟਿੰਗ ਇਹਦੀ, ਠੀਕ ਹੈ। ਹੁਣ ਕੋਸ਼ਿਸ਼ ਕਰਦੇ ਹਾਂ ਕਿ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਸਟਿਚਿੰਗ ਦੱਸੀਏ ਜਾਂ ਫਿਰ ਨੈਕਸਟ ਦੇ ਵਿੱਚ, ਠੀਕ ਹੈ। ਸੋ ਕਟਿੰਗ ਤੁਸੀਂ ਦੇਖ ਲੈਣਾ, ਕਟਿੰਗ ਤੁਹਾਡੇ ਲਈ ਆ ਚੁੱਕੀ ਹੈ। ਧੰਨਵਾਦ ਜੀ, ਮਿਲਦੇ ਆਪਾਂ ਨੈਕਸਟ ਵੀਡੀਓ 'ਚ।